Welcome ਦੋਸਤੋ, ਮੈਂ ਪ੍ਰਦੀਪ ਆ ਗਿਆ ਇੱਕ ਸੌ ਇੱਕੀ ਨੰਬਰ ਵੀਡੀਓ ਲੈ ਕੇ ਔਰ ਇਹ ਟੂਰਨਾਮੈਂਟ ਆ hamirgarh ਦਾ, ਬਠਿੰਡਾ ਜ਼ਿਲ੍ਹਾ ਦਾ ਪਿੰਡ, ਜਿੱਥੇ ਛੇ ਮਾਰਚ ਦੋ ਹਜ਼ਾਰ ਚੌਦਾਂ ਨੂੰ ਇਹ ਟੂਰਨਾਮੈਂਟ ਕਰਵਾਇਆ ਗਿਆ। ਸੈਮੀਫਾਈਨਲ ਮੈਚ ਸੀ manuke gill ਵਰਸਸ gidderwindi ਦੇ ਵਿਚਕਾਰ। manuke gill ਦੇ ਵਿੱਚ seera pitho ਤੇ varinder daudhar ਖੇਡ ਰਹੇ ਸੀ ਔਰ gidderwindi ਦੇ ਵਿੱਚ ਸੁਲਤਾਨ ਔਰ ambu ghall Kalan ਖੇਡ ਰਹੇ ਸੀ। ਦੋਸਤੋ, ਇਹ ਬੜੇ ਵਧੀਆ ਮੈਚ ਹੋਇਆ। ਜਿਹੜੇ ਵੀ ਮੇਰੇ ਦੋਸਤ ਮਿੱਤਰ jeevan manuke gill ਦੀ ਗੇਮ ਨੂੰ ਪਸੰਦ ਕਰਦੇ ਨੇ, ਉਹਨਾਂ ਲਈ ਇਹ ਮੈਚ ਦੇਖਣਾ ਜ਼ਰੂਰੀ ਹੈ। ਇਸ ਮੈਚ ਦੇ ਚੱਲਦਿਆਂ ਤੁਹਾਡੇ ਲਈ ਇੱਕ ਸਵਾਲ ਹੈ, seera pitho ਨੇ ਟੋਟਲ ਕਿੰਨੇ ਜੱਫੇ ਲਾਏ ਔਰ ਕਿਹੜੇ-ਕਿਹੜੇ ਖਿਡਾਰੀਆਂ ਨੂੰ ਰੋਕਿਆ? ਇਹ ਜਾਣਨ ਦੇ ਲਈ ਤੁਸੀਂ ਪਹਿਲਾਂ ਪੂਰਾ ਮੈਚ ਦੇਖ ਲਓ।
ਇਸ ਸਮੇਂ ਮੈਚ ਜਿਹੜਾ ਬੜਾ ਪੰਜਾਬੀ ਦੇ ਨਾਲ ਹੈ। gidderwindi ਦੀ ਟੀਮ ਜਿਹੜੀ ਇਧਰ ਜਲਾਲ ਵਾਲੇ ਪਾਸੇ ਤੇ ਦੂਸਰੇ ਪਾਸੇ ਟੀਮ ਜਿਹੜੀ ਮਾਣੂਕੇ ਗਿੱਲਾਂ ਦੀ ਟੀਮ ਹੈ। ਪਹਿਲੀ ਕਬੱਡੀ ਕੀ ਮੁੰਡੇ ਮੁਸ਼ਫ ਗੱਭਰੂ ਸ਼ਹਿਰ ਪਟਿਆਲੇ ਦੇ। ਇਸ ਸਮੇਂ ਦੇਖੋ ਸ਼ਮਸ਼ਪੁਰੀਆ, ਮੇਰੀ ਬੇਨਤੀ ਥੱਲੇ ਬੈਠ ਜਾਓ, ਜਿਹੜੇ ਟੀ-ਸ਼ਰਟਾਂ ਵਾਲੇ ਭਲਵਾਨ ਥੱਲੇ ਥੱਲੇ ਬੈਠਣਾ ਹੈ, ਹੱਥ ਬੰਨ ਕੇ ਬੇਨਤੀ ਹੈ। ਇਧਰਲੇ ਬੰਨੇ ਦੇਖੋ ਸੁਲਤਾਨ ਤੇ ਦੂਸਰੇ ਪਾਸੇ ਦੇਖੋ ਪਿੱਥੋਂ ਵਾਲਾ, ਪਿੱਥੋਂ ਵਾਲਾ ਤੁਹਾਡੇ ਆਪਣੇ ਇਸ ਏਰੀਏ ਦਾ ਨੌਜਵਾਨ, ਦੁਨੀਆ ਦਾ ਸਟਾਰ। ਇਧਰਲੇ ਪਾਸੇ ਦੋਨੋਂ ਸਟਾਰ ਹੈ ਕਬੱਡੀ ਦੇ। ਦੇਖੋ ਸਾਹਮਣੇ sultan shamspuria ਪੁਆਇੰਟ ਜਿਹੜਾ ਇਧਰਲੇ ਪਾਸੇ ਦੇਖੋ, ਇੱਕ ਮਹਾਭਾਰਤ ਦਾ ਭੀਮ, ਇੱਕ ਦੀਨੇ ਭੀਮਾ, ਇੱਕ ਸਹੇੜੀ ਵਾਲਾ। ਦੇਖੋ ਇਧਰਲੇ ਬੰਨੇ ਨੌਜਵਾਨ ਗੱਭਰੂ ਮਾਣੂਕੇ ਗਿੱਲਾਂ ਵਾਲਾ ਕਬੱਡੀ ਕਬੱਡੀ ਕਰਦਾ ਹੋਇਆ ਖੇਡ ਮੈਦਾਨ ਦੇ ਵਿੱਚ। ਦੇਖੋ ਇਧਰਲੇ ਬੰਨੇ ਮਾਣੂਕੇ ਗਿੱਲਾਂ ਵਾਲੇ ਦੀ ਕਬੱਡੀ ਤੇ ਪੁਆਇੰਟ ਧਾਵੀ ਦੇ ਹਿੱਸੇ ਦੇ ਵਿੱਚ ਜੁੜ ਚੁੱਕਿਆ ਹੈ। ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਵਿੱਚ ਹੈ। ਅਗਲੀ ਕਬੱਡੀ ਇਧਰਲੇ ਬੰਨੇ ਨਵੀਂ ਦੀ ਤੇ ਗੱਲ ਦਿਆਲਪੁਰੇ ਦਾ ਅਸ਼ਰਫ ਇਸ ਪੈਂਦੀ ਹੋਈ ਰੇਡ ਦੀ।
ਲੋ ਖੇਡ ਮੈਦਾਨ ਕਬੱਡੀ ਗਿੱਦੜ ਪਿੰਡੀ ਪਿੰਡ ਦੇ ਕਿੰਨੀ ਵੀ ਲਵੀ ਦੀ ਏ। ਅੱਜ ਦੀ ਕਿੰਨੀ ਵੀ gidderwindi ਦੀ ਟੀਮ ਜਿਹੜੀ ਮੇਰੇ ਵੀਰ ਪਰਮਾਤਮਾ ਟੋਰਾਂਟੋ ਵਾਲੇ ਦੇ ਪਿਆਰ ਭਰੇ ਸੱਦੇ ਤੇ ਪੁੱਜੀ ਹੈ। ਉਧਰ varinder daudhar ਦੀ ਧਰਤੀ ਤੇ ਨਵੀਂ ਮੇਰੇ ਵੀਰੋ ਲੋ gidderwindi ਵਾਲਾ ਹੰਦਿਆਂ ਲਾਗੇ ਮੁਕਾਬਲਾ ਸਖਤ ਹੁੰਦਾ ਹੋਇਆ। ਦੋਨੋਂ ਟੀਮਾਂ ਦਾ ਚੋਟੀ ਦਾ ਮੈਚ ਖੇਡ ਮੈਦਾਨ ਦੇ ਵਿੱਚ ਖੇਡਿਆ ਜਾ ਰਿਹਾ ਹੈ। ਲੋ ਆਈ ਆ ਇੱਕ gidderwindi ਦੇ ਲਵੀ ਦਾ। ਲਓ ਅਗਲੀ ਕਬੱਡੀ ਮੈਦਾਨ ਵਿੱਚ ਔਰ ਬੂਟਾ ਮਾਣੂਕੇ ਗਿੱਲ ਪਿੰਡ ਦੇ ਲਾਡੀ ਦੀ ਪੈ ਗਈ ਏ। ਉਧਰ ਇੱਕ ਕੰਨੀ ਹੰਤਾ, ਨਾਲ ਕਿੰਨੇ ਵੀ ਦਵਿੰਦਰ ਕਰਮ ਸਿੰਘ ਦਾ ਪੁੱਤ ਘੱਲ ਕਲਾ ਪਿੰਡ ਦਾ ਅੰਮ੍ਰਿਤਪਾਲ ਅੰਬੂ ਤੇ ਨਾਲ ਮੇਰੇ ਵੀਰੋ ਪਿੰਦਾ। ਪਰ ਇਧਰ ਖੇਡ ਮੈਦਾਨ ਦੇ ਵਿੱਚ gidderwindi ਦਾ ਹੰਤਾ ਕਿੰਨੇ ਕਬੱਡੀ ਦਾ ਤਕਨੀਕੀ ਉਧਰ ਕਹਿੰਦਾ ਲਾਡੀ। ਲੋ ਦੋਨੋਂ ਟੀਮਾਂ ਦੀਆਂ ਬਰਾਬਰ ਦੀਆਂ ਭੱਜ ਗਿਆ ਮੁੜਦੀਆਂ, ਪਰ ਅੰਕ ਲਾਡੀ ਦਾ। ਮੈਕ ਤੇ ਪਹਿਲਵਾਨ ਖੇਡ ਦੀ ਭਾਵਨਾ ਦੇ ਨਾਲ ਲਾਡੀ ਵੀ ਸਿਆਣੇ ਪਲੇਅਰ ਆ ਯਾਰ।
ਇੱਕ ਬੇਨਤੀ ਹੈ ਖਿਡਾਰੀ ਵੀਰਾਂ ਨੂੰ, ਪਿਆਰ ਨਾਲ ਖੇਡਣਾ ਹੈ, ਪਿਆਰ ਨਾਲ ਖੇਡਣਾ ਹੈ। ਇੱਕ ਬੇਨਤੀ ਹੈ ਸਾਰੇ ਹੀ ਕਬੱਡੀ ਦੇ ਖਿਡਾਰੀਆਂ ਨੂੰ, ਸਾਡੀ ਬੇਨਤੀ ਹੈ ਕਿਸੇ ਵੀ ਪਲੇਅਰ ਨੇ ਫਾਉਲ ਨਹੀਂ ਖੇਡਣਾ, ਥੱਪੜ ਨਹੀਂ ਮਾਰਨਾ ਕਿਸੇ ਵੀ ਪਲੇਅਰ ਨੇ। ਇਹ ਬੇਨਤੀ ਸਾਰੇ ਹੀ ਕਬੱਡੀ ਦੇ ਖਿਡਾਰੀਆਂ ਨੂੰ ਹੈ। ਇਸ ਸਮੇਂ ਨਾਲ ਮੇਰੀ ਬੇਨਤੀ ਇਧਰਲੇ ਪਾਸੇ ਜਿਹੜੇ ਸਾਡੇ ਵਾਧੂ ਖਿਡਾਰੀ ਹੈ, ਮੇਰੇ ਵੀਰ ਥੱਲੇ ਬੈਠ ਜਾਓ। ਜਿਹੜੇ ਸਾਡੇ ਸਪੇਅਰ ਖਿਡਾਰੀ ਹੈ, ਸਾਰੇ ਵੀਰਾਂ ਨੂੰ ਬੇਨਤੀ ਹੈ ਕਿਰਪਾ ਕਰਕੇ ਥੱਲੇ ਬੈਠ ਜਾਓ। ਉਧਰਲੇ ਪਾਸੇ ਸੁਲਤਾਨ ਤੇ ਦੂਸਰੇ ਪਾਸੇ ਵਰਿੰਦਰ। ਦੇਖੋ ਸਾਹਮਣੇ ਜੀਵਨ ਜੀਵਨ, ਦੁਨੀਆ ਫੈਨ ਇਸ ਗੱਭਰੂ ਦੀ। ਦੇਖੋ ਸਾਹਮਣੇ ਕਬੱਡੀ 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 ਖੇਡ ਮੈਦਾਨ ਦੇ ਵਿੱਚ ਮਾਣੂਕੇ ਵਾਲਾ, ਮਾਣੂਕੇ ਵਾਲਾ ਵੇਖੋ ਇਧਰਲੇ ਪਾਸੇ ਗੁਰਲਾਲ ਦੇ ਪਿੰਡ ਦਾ, ਦੂਸਰੇ ਪਾਸੇ ਵੇਖੋ ਪਿੰਦਾ ਨਹੀਂ, ਹੱਥ ਜਵਾਨਾ, ਫਾਉਲ ਨਹੀਂ। ਇੱਕ ਬੇਨਤੀ ਹੈ, ਹੈਲੋ ਸਾਊਂਡ ਵਾਲੇ ਵੀਰ ਨੂੰ ਬੇਨਤੀ, ਥੋੜੀ ਸੈੱਟ ਕਰ ਲਾ ਸਾਊਂਡ, ਚੀਕਾਂ ਜੀਆਂ ਨਾ ਆਉਣ ਦੇ ਮੇਰਾ ਵੀਰ। ਕਬੱਡੀ ਪਾਓ ਵੀ।
ਹਾਂਜੀ, ਦੋਨਾਂ ਟੀਮਾਂ ਨੂੰ ਹਰਪਾਲ ਸਿੰਘ ਜੀ ਸਰਪੰਚ ਸਾਹਿਬ ਵੱਲੋਂ ਸੌ ਸੌ ਰੁਪਏ ਦਾ ਸਪੈਸ਼ਲ ਇਨਾਮ ਆ ਜੀ।
ਇਧਰਲੇ ਪਾਸੇ ਧੰਨਵਾਦ ਹੈ ਸਾਡੇ ਵੀਰ ਜੱਸ ਹੋਣੀ, ਕੱਲਾਂ ਵਾਲੇ ਨੰਜੇ ਵਰਗੇ, ਸੁੱਖ ਹੋਣੀ ਸਾਡੇ ਸਤਿਕਾਰਯੋਗ ਵੀਰ ਬੱਬੂ ਸਰਪੰਚ ਵਰਗੇ, ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਦੇ ਜ਼ਰੀਏ ਇਹਨਾਂ ਮੈਚਾਂ ਨੂੰ ਤੱਕ ਰਹੇ ਹੈ। ਦੇਖੋ ਇਧਰਲੇ ਪਾਸੇ ਇਹ ਹੈ ਪਿੱਥੋਂ ਵਾਲਾ, ਪਿੱਥੋਂ ਵਾਲਾ ਕਹਿੰਦੇ ਕਬੱਡੀ ਜਗਤ ਦੇ ਵਿੱਚ ਤਰਤਾਲੀ ਮੋਟਰਸਾਈਕਲਾਂ ਦਾ ਜੇਤੂ ਹੈ, ਤਰਤਾਲੀ ਮੋਟਰਸਾਈਕਲਾਂ ਦਾ ਜੇਤੂ ਪਿੱਥੋਂ ਵਾਲਾ ਸ਼ੀਰਾ, ਤੁਹਾਡੇ ਆਪਣੇ ਇਸ ਏਰੀਏ ਦਾ ਦੁਨੀਆ ਦਾ ਸਟਾਰ ਹੈ। ਸਾਊਂਡ ਵਾਲਿਆ ਥੋੜਾ ਸੈੱਟ ਕਰ ਲੈ ਨੌਜਵਾਨਾਂ, ਕਿਉਂਕਿ ਬੀਪ ਦੀਆਂ ਆਵਾਜ਼ਾਂ ਆ ਰਹੀਆਂ। ਇੱਕ ਪਾਸੇ ਕੱਲਾਂ ਵਾਲਾ ਅਮਰਦੀਪ ਸਿੰਘ ਅੰਬੂ, ਰਾਜੂ ਰਾਇਕਾ ਵਾਲਾ ਸਾਡਾ ਵੀਰ, ਲੈ ਵੀ ਜਵਾਨਾ ਜੀਵਨ ਦਾ ਇੱਕ ਸੌ ਰੁਪਇਆ ਕਮਾਲ ਸਿਆ ਇਹ ਰਾਜੇ ਰਾਊ, ਰਾਜੂ ਰਾਊ ਕੇ। ਵਾਹ ਵਾਹ, ਵੇਖੋ ਕੱਲਾਂ ਵਾਲਾ, ਕੱਲਾਂ ਵਾਲਾ ਪੁਆਇੰਟ ਜਾਫੀਆਂ ਦੇ ਹਿੱਸੇ, ਜਾਫੀਆਂ ਦੇ।
ਹੈ। ਲਾ ਅਗਲੀ kabaddi ਲਵੀ ਮੇਰੇ ਵੀਰੋ gidderwindi ਪਿੰਡ ਵਾਲੇ ਦੀ ਪੈਂਦੀ ਹੈ। ਕਹਿੰਦੇ ਵੀ ਪ੍ਰਮਾਤਮਾ ਨੇ ਟੀਮ ਭੇਜੀ ਹੈ। ਉਧਰ ਮਨਜੀਤ ਸਿੰਘ ਜੀ ਸਿੱਧੂ ਜੱਟ ਕੈਨੇਡੀਅਨ, ਪੋਤਰਾ ਸਵਰਗੀ ਜੰਬੂ ਸਿੰਘ ਜੀ, ਕਹਿੰਦੇ ਜਿਨ੍ਹਾਂ ਬਣੀਓ ਓਪਨ ਦਾ ਦੂਜਾ ਇਨਾਮ ਦਿੱਤਾ ਜਾ। ਇੱਕ ਪਾਸੇ ਪਿੱਥੋਂ ਵਾਲਾ ਖਿਡਾਰੀ ਵੀਰ ਦੇ ਥੋੜੀ ਜਿਹੀ ਚੋਟ ਲੱਗੀ ਹੈ ਕਿ ਜਦੋਂ ਲੱਗੇ ਸੱਟ ਖਿਡਾਰੀ ਦੇ ਤੇ ਦਰਸ਼ਕ ਵੀ ਹੋ ਕੇ ਭਰਦੇ ਨੇ, ਪਰ ਮਿਹਰ ਮੇਰਾਂ ਦੇ ਸਾਈਆਂ ਤੋਂ ਖੜ ਖੜ ਕੇ ਅਰਦਾਸਾਂ ਕਰਦੇ ਨੇ। ਰੱਖ ਲਾਜ ਨਿਮਾਣੇ ਧਰਮੇ ਦੀ ਤੇ ਸਭ ਦੇ ਕੰਜਣੇ ਪਰਦੇ ਨੇ। ਰੱਖ ਲਾਜ ਨਿਮਾਣੇ ਧਰਮ ਤੇ ਸਭ ਦੇ ਕੰਜਣੇ ਪਰਦੇ ਨੇ। ਲੋ kabaddi ਹੈ। ਨਾਲ ਹੀ ਅਗਲੇ ਮੈਚ ਦੀਆਂ ਦੋਨੋਂ ਟੀਮਾਂ ਅਲਕੜੇ ਤੇ ਰਮਾਣਾ ਇਹ ਪ੍ਰਧਾਨ ਗਰਾਊਂਡ ਦੇ ਵਿੱਚ ਆਉਣ। ਅਲਕੜੇ ਵਰਸਜ ਲੋ kabaddi ਖੇਡ ਮੈਦਾਨ ਵਿੱਚ ਸਰਦਾਰ ਬਲਜਿੰਦਰ ਸਿੰਘ ਬੂਟੇ ਦੇ ਪੁੱਤਰੀ ਮਾਣੂਕੇ ਵੱਲ ਲਾਡੀ ਦੀ ਏ। ਕਿੰਨੇ ਵੀ gidderwindi ਪਿੰਡ ਦੇ ਚਾਰ ਜਾਫੀ ਨੇ ਵਿਨੇ ਫੈਸਲੇ ਮੇਰੇ ਵੀਰੋ ਸਮੇਂ ਦੇ ਹੈ। ਆ ਕਿੰਨੇ ਵੀ ਪਿੰਦਾ ਮੇਰੇ ਵੀਰੋ ਕੈਨੇਡਾ ਦੇ ਵੈਨਕੂਵਰ ਸ਼ਹਿਰ ਵਿੱਚ ਪੱਕੇ ਤੌਰ ਤੇ ਰਹਿੰਦਾ, ਪਰ ਅੰਕ ਲੋ ਮਾਣੂਕੇ ਵਾਲੇ ਦਾ, ਅੰਕ ਲਾਡੀ ਦਾ। ਪਹਿਲਵਾਨ ਹੌਸਲਾ।
Hello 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 ਬਾਈ, ਇੱਕ ਮਿੰਟ ਯਾਰ। ਡਾਕਟਰ ਸਾਹਿਬਾਨ ਜੀ, ਡਾਕਟਰ ਸਾਹਿਬਾਨ ਜਲਦੀ ਦੇ ਨਾਲ, ਡਾਕਟਰ ਸਾਹਿਬਾਨ ਜਲਦੀ ਦੇ ਨਾਲ ਗਰਾਊਂਡ ਦੇ ਵਿੱਚ ਪਾਣੀ ਲੈ ਕੇ ਆਓ ਮੇਰੇ ਵੀਰ। ਇਕੱਠ ਨਾ ਮਾਰੋ, ਥੋੜਾ ਸਾਈਡ ਤੇ ਹੋ ਜਾਓ, ਸਾਈਡ ਤੇ ਥੋੜਾ ਜਲਦੀ। ਡਾਕਟਰ ਸਾਹਿਬਾਨ ਸਾਡੇ।
ਹੈਲੋ, ਉਹ ਬੇਨਤੀ ਹੈ ਜਿਹੜੇ ਸਪੇਅਰ ਖਿਡਾਰੀ ਨੇ ਵੀਰ ਥੱਲੇ ਬੈਠ ਜਾਓ, ਹੱਥ ਬੰਨ ਕੇ ਬੇਨਤੀ ਹੈ ਖਿਡਾਰੀ ਵੀਰ ਥੱਲੇ ਬੈਠ ਜਾਓ। ਜਿਹੜੇ ਦਰਸ਼ਕ ਵੀਰ ਨੇ ਮੈਚ ਦੇਖਣ ਆਉਂਦੇ ਨੇ ਉਹਨਾਂ ਦੀ ਭਾਵਨਾਵਾਂ ਦੀ ਕਦਰ ਕਰੋ। ਬੇਨਤੀ ਹੈ ਸਾਡੀ ਜਿਹੜੇ ਸਪੇਅਰ ਖਿਡਾਰੀ ਥੱਲੇ ਬੈਠ, ਕਿਰਪਾ ਕਰਕੇ ਪਾਣੀ ਵਾਲੇ ਬੇਨਤੀ ਹੈ ਥੱਲੇ ਬੈਠ ਜਾਣ। ਇਧਰਲੇ ਪਾਸੇ ਦੇਖੋ ਪੈਂਦੀ ਹੋਈ ਕਬੱਡੀ ਖੇਡ ਮੈਦਾਨ ਦੇ ਵਿੱਚ ਸੁਲਤਾਨ ਸ਼ਮਸਪੁਰੀਆ ਦੇਖੋ ਕਬੱਡੀ ਪਾਉਂਦਾ ਹੋਇਆ। ਇਧਰਲੇ ਪਾਸੇ ਚਾਰ ਜਾਫੀ ਸਾਹਮਣੇ ਦੇਖੋ ਫੈਸਲਾ ਕੀ ਹੈ। ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਦੇ ਵਿੱਚ ਜੁੜਦਾ ਹੋਇਆ ਹੈ। ਪੁਆਇੰਟ ਇਸ ਸਮੇਂ ਨੌਜਵਾਨ ਧਾਵੀ ਦੇ ਹਿੱਸੇ ਜੁੜਦਾ ਹੋਇਆ ਹੈ। ਇਧਰ ਭਗਤੇ ਭਾਈ ਵਾਲਿਆਂ ਦੀਆਂ ਲਾਈਟਾਂ ਚੱਲ ਰਹੀਆਂ। ਇੱਕ ਪਾਸੇ davinder gidderwindi ਦਾ, ਦੂਸਰੇ ਪਾਸੇ ਦੇਖੋ ਮਾਣੂਕੇ ਵਾਲਾ, ਮਾਣੂਕੇ ਵਾਲਾ, ਮਾਣੂਕੇ ਵਾਲਾ। ਵਾਹ, ਰਾਜੂ ਰਾਊਕੇ ਸਾਡਾ ਵੀਰ, ਰਾਜੂ ਰਾਊਕਿਆਂ ਵਾਲਾ ਇੱਕ ਸੌ ਰੁਪਈਆ ਲੈ ਵੀ ਕਮਾਲ ਆ ਜੀਵਨ ਦਾ ਇੱਕ ਸੌ ਹੈ। ਇਹ ਸਾਂਭੀ ਨੌਜਵਾਨਾਂ, ਇੱਕ ਵਾਰੀ ਤਾੜੀ ਮਾਰ ਕੇ ਦੱਸੋ ਜੀਵਨ ਦੀ ਖੇਡ ਨੂੰ ਕਿੰਨਾ ਪਿਆਰ ਕਰਦੇ ਹੋ। ਵਾਹ, ਜਿਉਂਦੇ ਰਹੋ, ਜਿਉਂਦੇ ਰਹੋ। ਇਧਰਲੇ ਪਾਸੇ ਦੇਖੋ ਸੁਲਤਾਨ ਸ਼ਮਸਪੁਰੀਆ ਖੇਡ ਮੈਦਾਨ ਦੇ ਵਿੱਚ ਕਬੱਡੀ ਪਾਉਂਦਾ ਹੈ। ਉਧਰਲੇ ਪਾਸੇ ਦੇਖੋ ਪਿੱਥੋਂ ਵਾਲਾ, ਪਿੱਥੋਂ ਵਾਲਾ ਸ਼ਮਸਪੁਰੀਆ। ਵਾਹ, ਦੇਖੋ ਕਬੱਡੀ ਦੇ ਸਟਾਰ ਜੂਝ ਰਹੇ ਹੈ ਇਹਨਾਂ ਖੇਡ ਮੈਦਾਨਾਂ ਦੇ ਵਿੱਚ ਤੇ ਪੁਆਇੰਟ ਧਾਵੀ ਦੇ ਹਿੱਸੇ। ਇਧਰ ਭੀਮ ਦੀ ਕਬੱਡੀ ਤੇ ਅਸ਼ਰਫ ਦਿਆਲਪੁਰੀਆ।
ਲੋ ਅਗਲੀ ਕਬੱਡੀ manuke gill ਪਿੰਡ ਦੇ ਕਿਵੇਂ ਭੀਮ ਦੀ ਪਈ ਏ, ਉਧਰ ਚਾਰ ਜਾਫੀ ਮੇਰੇ ਵੀਰੋ gidderwindi ਪਿੰਡ ਦੇ। ਲੋ ਐਨ ਵਿਨੇ ਦਵਿੰਦਰ ਦੇ ਨਾਲ ਕਿਵੇਂ ਵੀ ਹੱਥ ਜੋੜ ਗਏ, ਪਰ ਅੰਕ ਮਾਣੂਕੇ ਵਾਲੇ ਭੀਮ ਦੇ ਹਿੱਸੇ ਦੇ ਵਿੱਚ।
ਡਾਕਟਰ ਡਾਕਟਰ ਸਾਹਿਬਾਨ ਜਲਦੀ, ਵਾਹਿਗੁਰੂ ਮਿਹਰ ਕਰੇ ਕਿਸੇ ਵੀ ਤਰ੍ਹਾਂ ਦੀ ਸੱਟ ਫੇਟ ਨਾ ਲੱਗੇ ਕਬੱਡੀ ਦੇ ਖਿਡਾਰੀਆਂ ਨੂੰ। ਡਾਕਟਰ ਸਾਹਿਬਾਨ ਜੀ, ਡਾਕਟਰ ਸਾਹਿਬਾਨ ਜਾਂ ਕੋਈ ਵੀ ਅੰਗਾਂ ਪੈਰਾਂ ਦਾ ਸਿਆਣਾ ਸਾਡਾ ਵੀਰ ਹੋਵੇ ਜੀ, ਅੰਗਾਂ ਪੈਰਾਂ ਦਾ ਕੋਈ ਵੀ ਸਾਡਾ ਸਿਆਣਾ ਵੀਰ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਆ ਜਾਵੇ। ਕੋਈ ਵੀ ਸਾਡਾ ਅੰਗਾਂ ਪੈਰਾਂ ਦਾ ਸਿਆਣਾ ਵੀਰ ਜਾਂ ਸਾਡੇ ਡਾਕਟਰ ਸਾਹਿਬਾਨ ਕਿਰਪਾ ਕਰਕੇ ਗਰਾਊਂਡ ਦੇ ਵਿੱਚ ਆ ਜਾਣ, ਸਾਨੂੰ ਉਹਨਾਂ ਦੀਆਂ।
ਹੈ। ਕੋਈ ਅੰਗਾ ਪੈਰਾਂ ਦਾ ਸਿਆਣਾ ਹੋਵੇ ਤਾਂ ਗਰਾਊਂਡ ਦੇ ਵਿੱਚ ਆਵੇ, ਉਸ ਵੀਰ ਦੀਆਂ ਸੇਵਾਵਾਂ ਦੀ ਲੋੜ ਹੈ। ਕੋਈ ਵੀ ਮੇਰਾ ਵੀਰ ਅੰਗਾ ਪੈਰਾਂ ਦਾ ਸਿਆਣਾ ਹੋਵੇ, ਪੁਰਾਣਾ ਬਜ਼ੁਰਗ ਦਾਇਰੇ ਤੇ ਖੜਾ ਹੋਵੇ ਤਾਂ ਗਰਾਊਂਡ ਦੇ ਵਿੱਚ ਆਵੇ, ਉਸ ਵੀਰ ਦੀਆਂ ਸੇਵਾਵਾਂ ਦੀ ਲੋੜ ਹੈ। ਅਲਕੜੇ ਤੇ ਰਮਾਨਾ, ਇਹ ਵੀ ਦੋਨੋਂ ਟੀਮਾਂ ਪ੍ਰਮਾਣ ਤਿਆਰੀ ਫੜਨ ਅਗਲੇ ਮੈਚ ਲਈ। ਅਲਕੜੇ ਤੇ ਰਮਾਨਾ। ਹੈ
ਇੱਕ ਬੇਨਤੀ ਹੈ, ਜਿਹੜੇ ਸਾਡੇ ਦਰਸ਼ਕ ਵੀਰ ਹੈ, ਆਪਾਂ ਸਾਰੇ ਵੀਰਾਂ ਦਾ ਧੰਨਵਾਦ ਕਰਦੇ, ਪਰ ਵੀਰ ਜੀ ਸਾਰੇ ਵੀਰਾਂ ਨੂੰ ਬੇਨਤੀ ਹੈ ਥੋੜਾ ਜਾਲ ਤੋਂ ਪਿੱਛੇ ਹਟ ਜਾਓ ਮੇਰੇ ਵੀਰ, ਜਾਲ ਨਾ ਤੱਕੋ। ਇਹ ਹੱਥ ਬੰਨ ਕੇ ਬੇਨਤੀ, ਸਾਰੇ ਜਿੰਨੇ ਦਰਸ਼ਕ ਵੀਰ ਪੁੱਜੇ ਆਪਾਂ ਸਾਰਿਆਂ ਦਾ ਜੀ ਆਇਆਂ ਆਖਦੇ ਆ ਸਾਰਿਆਂ ਨੂੰ, ਸਾਰੇ ਵੀਰਾਂ ਦਾ ਧੰਨਵਾਦ ਕਰਦੇ ਆ, ਪਰ ਇੱਕ ਬੇਨਤੀ ਸਾਡੀ ਸਵੀਕਾਰ ਕਰੋ ਮੇਰੇ ਵੀਰ, ਇਧਰ ਸਾਡੇ ਪ੍ਰਬੰਧਕ ਆਖਰੇ ਵੀ ਜਾਲ ਨਾ ਤੱਕੋ ਮੇਰੇ ਵੀਰ।
ਹੈਲੋ। ਲੋ ਖੇਡ ਮੈਦਾਨ ਵਿੱਚ ਇੱਕ ਕਬੱਡੀ ਮੇਰੇ ਵੀਰੋ ਸਰਦਾਰ ਪ੍ਰੀਤਮ ਸਿੰਘ ਦੇ ਪੁੱਤ ਦੀ ਕਹਿੰਦੇ ਵੀ ਪਟਿਆਲੇ ਵਾਲੇ ਦੀ ਪੈਂਦੀ ਹੈ, ਸੰਸਪੁਰ ਪਿੰਡ। ਲੋ ਸੁਲਤਾਨ ਹੈ ਜਿਹੜਾ ਨੌਜਵਾਨ ਚੌਥਾ ਵਿਸ਼ਵ ਕਬੱਡੀ ਕੱਪ ਇੰਡੀਆ ਦੀ ਟੀਮ ਦੇ ਲਈ ਖੇਡਿਆ। ਲੋ ਅੰਕ ਧਾਵੀ ਦਾ ਅੰਕ ਸੁਲਤਾਨ। ਅਗਲੀ ਕਬੱਡੀ ਜੀਵਨ manuke gill ਵਾਲਾ ਖੇਡ ਗਰਾਊਂਡ ਦੇ ਵਿੱਚ ਪਾਉਂਦਾ ਕਿ ਕਿਸੇ ਖੇਡ ਮੇਲੇ ਦੀ ਜੇ ਕਰੀਏ ਤੇ ਪਿੰਡ hamirgarh ਦੇ ਵਿੱਚ ਵੀ ਕਮਾਲ ਹੋਵੇ, ਕਿ ਕਿਸੇ ਖੇਡ ਮੇਲੇ ਦੀ ਜੇ ਗੱਲ ਕਰੀਏ ਤੇ ਪਿੰਡ hamirgarh ਦੇ ਵਿੱਚ ਵੀ ਕਮਾਲ ਹੋਵੇ। ਨਾਗਾ ਪੈਣ ਨਾ ਦੇਣੋ ਕਿਸੇ ਵਾਰੀ, ਖੇਡ ਮੇਲਾ ਉੱਥੇ ਹਰ ਸਾਲ ਹੋਵੇ। ਬਿੱਲਾ ਪਰਮਿੰਦਰ ਜੱਗਾ ਗਾਗਾ ਤੇ ਪਿੰਡ ਵਾਸੀਆਂ ਨੂੰ ਕੱਪ ਕਰਵਾਉਣ ਦੀ।
ਇੱਕ ਸੌ ਰੁਪਿਆ, ਇੱਕ ਸੌ ਰੁਪਿਆ ਸਾਡਾ ਵੀਰ ਰਾਜੂ ਰਾਊਕੇ, ਰਾਜੂ ਰਾਊਕੇ ਸਾਡਾ ਵੀਰ।
ਇੱਕ ਸੌ ਰੁਪਏ ਦੇ ਮਾਣ ਪਿਆਰ ਰਾਜੂ ਰਾਉਕੇ ਵਾਲਾ ਸਾਡਾ ਵੀਰ ਜੀਵਨ ਦੇ ਲਈ ਹੈ, ਆਪਣੇ ਗੁਆਂਢੀ ਦੇ ਲਈ ਪੁੱਜਦੇ ਕਰਦਾ ਹੈ। ਇਧਰਲੇ ਬੰਨੇ ਦੇਖੋ ਪੈਂਦੀ ਹੋਈ ਕਬੱਡੀ, ਉਧਰਲੇ ਪਾਸੇ ਦੇਖੋ। ਆ ਬਾਈ ਜੀ ਮੇਰੀ ਬੇਨਤੀ ਹੈ, ਜਿਹੜੀ ਸਾਰੀ ਜਥੇਬੰਦੀ ਮਾਣੂਕਿਆਂ ਦੀ ਖੜੀ ਹੈ ਮੂਹਰੇ ਬਾਈ ਯਾਰ ਟੀ-ਸ਼ਰਟ ਵਾਲੇ ਪਲੇਅਰ ਯਾਰ ਪਾਸੇ ਹੋ ਜਾਓ ਯਾਰ ਵੀਰੇ, ਸਾਰੇ ਵੀਰਾਂ ਨੂੰ ਬੇਨਤੀ ਹੈ। ਔਰ ਪ੍ਰਗਟ ਪੁਆਇੰਟ ਕਿੱਧਰ ਆ ਵੀਰ? ਪ੍ਰਗਟ ਪੁਆਇੰਟ ਠੀਕ ਹੈ, ਧਾਵੀ ਦੇ ਹਿੱਸੇ ਹੈ। ਚੱਲ ਵੀ ਭੀਮ, ਅਗਲਾ ਮੈਚ ਰਮਾਣਾ ਤੇ ਅਲਕੜੇ।
ਲੋ ਕਬੱਡੀ ਨੌਜਵਾਨ ਧਾਵੀ ਦੇ ਹਿੱਸੇ ਦੇ ਵਿੱਚ। ਚੱਲ ਵੀ ਸੁਲਤਾਨ ਪਾ ਨੌਜਵਾਨ ਅਗਲੀ ਕਬੱਡੀ। ਖੇਡ ਗਰਾਊਂਡ ਦੇ ਵਿੱਚ ਕਬੱਡੀ ਸਾਂਸਪੁਰ ਦੀ ਪੈਂਦੀ ਹੈ। ਲੋ ਪਟਿਆਲੇ ਵਾਲਾ
ਇੰਦਰ ਆਸਟ੍ਰੇਲੀਆ ਸਾਡਾ ਵੀਰ, ਉਹ ਵੀ ਕਬੱਡੀ ਤਿੰਨ ਸੌ ਪੈਂਹਠ ਡਾਟ ਕਾਮ ਦੇ ਜ਼ਰੀਏ ਇਹਨਾਂ ਮੈਚਾਂ ਨੂੰ ਤੱਕ ਰਿਹਾ ਹੈ। ਇਧਰਲੇ ਪਾਸੇ ਦੇਖੋ ਪਿਤਾ ਪਰ ਪੂਤ ਨਸਬਰ ਘੋੜਾ, ਬਹੁਤਾ ਨਹੀਂ ਤੇ ਥੋੜਾ ਥੋੜਾ। ਦੇਖੋ ਸੁਲਤਾਨ ਸ਼ਮਸ਼ਪੁਰੀਆ, ਪਰ ਉਧਰਲੇ ਪਾਸੇ ਗਿੰਦਰ ਸਿੰਘ ਚੌਹਾਨ ਦਾ ਪੁੱਤਰ ਹੈ ਸ਼ੀਰਾ ਸ਼ੀਰਾ ਸ਼ੀਰਾ। ਪਰ ਦੇਖੋ ਸੁਲਤਾਨ ਕਬੱਡੀ ਦਾ ਵੀ ਸੁਲਤਾਨ ਹੈ, ਪੁਆਇੰਟ ਧਾਵੀ ਦੇ ਹਿੱਸੇ ਹੈ। ਇਧਰਲੇ ਪਾਸੇ ਜਗਮੀਤ ਸਿੰਘ ਗਿੱਲ, ਭੀਮ ਦੇ ਨਾਂ ਨਾਲ ਦੁਨੀਆ ਜਾਣਦੀ ਹੈ। ਅਗਲੇ ਸਾਲ ਕਹਿੰਦੇ ਬੀਲੇ ਦੇ ਕਬੱਡੀ ਕੱਪ ਤੇ ਸਵਿਫਟ ਗੱਡੀ ਨਾਲ ਮਾਨ ਸਨਮਾਨ ਦਿੱਤਾ ਜਾਣਾ ਹੈ। ਉਧਰਲੇ ਪਾਸੇ ਦੇਖੋ ਘੱਲਾਂ ਵਾਲਾ ਬੱਬੂ ਹੋਣਾ ਦੇ ਪਿੰਡ ਦਾ, ਜੱਸ ਹੋਣਾ ਦੇ, ਸੁੱਖ ਹੋਣਾ ਦੇ, ਲੋਕ ਕਹਿੰਦੇ ਆਜ਼ਾਦ ਦੀ ਟੀਮ ਲਈ ਖੇਡਦਾ ਹੈ। ਆਜ਼ਾਦ ਕਬੱਡੀ ਕਲੱਬ ਐਡਮਿੰਟਨ ਦੀ ਟੀਮ ਲਈ, ਬਾਰੇ ਵਾਲੀਏ ਜਥੇਦਾਰ ਹਾਕਮ ਸਿੰਘ ਟੋਨੇ ਹੋਣਾ ਦੀ ਟੀਮ ਲਈ ਖੇਡਦਾ ਹੈ। ਪਰ ਇਧਰਲੇ ਪਾਸੇ ਦੇਖੋ varinder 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 daudhar ਵਾਲਾ ਪੁਆਇੰਟ ਆਪਣੀ ਟੀਮ ਦੇ ਹਿੱਸੇ ਹੈ। ਅਗਲੀ ਕਬੱਡੀ ਦੇਖੋ, ਕੋਈ ਕਬੱਡੀ ਦਾ ਬਾਜ ਆਖਦਾ ਹੈ, ਪਰ ਦੇਖਾਂਗੇ ਅਗਲੀ ਕਬੱਡੀ ਕੌਣ ਗੱਭਰੂ ਪਾਵੇਗਾ। ਖੇਡ ਮੈਦਾਨ ਦੇ ਵਿੱਚ ਮਾਣੂਕੇ ਗਿੱਲਾਂ ਵੱਲੋਂ ਕਬੱਡੀ ਦਾ ਬਾਜ ਇਸ ਸਮੇਂ ਦੇਖੋ ਮਾਣੂਕਿਆਂ ਵਾਲਾ। ਲਓ ਲਾਈ ਹਜ਼ਾਰੋਂ ਮਿਹਨਤ ਖਿੱਚੀ ਤਿਆਰੀ ਸੀਜ਼ਨ ਦੀ, ਦੁਨੀਆ ਹੋਈ ਦੀਵਾਨੀ ਮਾਣੂਕੇ ਦੇ ਜੀਵਨ ਦੀ। ਲਓ ਅੰਬੂ ਅੰਬੂ ਤੇ ਜੀਵਨ, ਜੀਵਨ ਤੇ ਅੰਬੂ ਇੱਕੋ ਟੀਮ ਦੇ ਖਿਡਾਰੀ। ਵਾਹ ਨਹੀਂ ਸਾ
ਇਧਰ manuke gill ਦੇ ਜੀਵਨ ਦੇ ਲਈ ਸਾਡੇ ਬਹੁਤ ਹੀ ਸਤਿਕਾਰਯੋਗ ਰਾਜੂ ਰਾਵਕੇ ਕਲਾ ਇੱਕ ਸੌ ਰੁਪਏ ਦਾ ਵੱਡੇ ਮਾਣ ਪਿਆਰ ਭੇਜਦੇ ਨੇ, ਜੋ ਕਿ ਪ੍ਰਮਾਤਮਾ ਸੀ ਜੀ ਟੋਰਾਂਟੋ ਵਾਲਿਆਂ ਦੇ ਨਿੱਜੀ ਰਿਸ਼ਤੇਦਾਰ ਨੇ, ਵੱਡੇ ਮਾਣ ਪਿਆਰ ਕਰ ਗਏ ਨੇ। ਮੈਂ ਤੇ ਅਗਲੀ ਗੱਲ ਦਿਲਬਾਗ ਬਰਾੜ ਜੀ ਗੱਜਣ ਵਾਲਾ।
ਇਧਰਲੇ ਬੰਨੇ ਵੇਖਦੇ ਵੀ ਸੁਲਤਾਨ ਇਸ ਸਮੇਂ ਦੇਖੋ ਸ਼ਮਸ਼ਪੁਰੀਆ ਮੋਟਰਸਾਈਕਲਾਂ ਦਾ ਜੇਤੂ ਹੈ, ਗੱਡੀਆਂ ਦਾ ਜੇਤੂ ਦੇਖੋ ਇਸ ਸਮੇਂ ਕਬੱਡੀ ਪਾਉਂਦਾ, ਪਰ ਉਧਰਲੇ ਪਾਸੇ ਦੇਖੋ ਢਿਲਮਾ ਵਾਲਾ ਪ੍ਰਗਟ ਸਿੰਘ ਫੈਸਲਾ ਕਰਦਾ ਵੀ ਪੁਆਇੰਟ ਜਿਹੜਾ ਧਾਵੀ ਦੇ ਹਿੱਸੇ ਹੈ। ਇਧਰਲੇ ਪਾਸੇ ਦੇਖੋ ਨੌਜਵਾਨ ਸਾਹਮਣੇ ਬਰਾੜ ਦੀ ਟੀਮ ਲਈ ਖੇਡਦਾ ਹੈ ਪੰਜਾਬ ਦੇ ਕਬੱਡੀ ਕੱਪਾਂ ਤੇ। ਇਧਰਲੇ ਪਾਸੇ ਭੀਮ ਮਾਣੂਕੇ ਵਾਲਾ ਕਬੱਡੀ ਪਾਉਂਦਾ ਹੋਇਆ ਹੈ। ਜਾਲ ਨੂੰ ਮੇਰੇ ਵੀਰ ਦਰਸ਼ਕ ਵੀਰਾਂ ਨੂੰ ਬੇਨਤੀ ਹੈ ਨਾ ਧੱਕੋ, ਕਿਉਂਕਿ ਜੋਸ਼ ਬੜਾ ਆਉਂਦਾ ਹੈ ਦਰਸ਼ਕ ਵੀਰਾਂ ਨੂੰ ਵੀ। ਤੁਹਾਡਾ ਸਾਰਿਆਂ ਦਾ ਧੰਨਵਾਦ ਹੈ। ਇੱਕ ਵਾਰੀ ਫੇਰ ਤੋਂ ਬੇਨਤੀ ਹੈ ਵੀ ਜਾਲ ਨੂੰ ਮੇਰੇ ਵੀਰ ਅੱਗੇ ਨੂੰ ਨਾ ਧੱਕੋ। ਇਧਰਲੇ ਬੰਨੇ ਨਵੀਂ ਗਿੰਦੜ gidderwindi ਦੀ ਟੀਮ ਦੇ ਵੱਲੋਂ ਗੱਭਰੂ ਕਬੱਡੀ ਪਾਉਂਦਾ ਹੋਇਆ ਹੈ। ਖੇਡ ਮੈਦਾਨ ਦੇ ਵਿੱਚ ਦੇਖੋ ਸਾਹਮਣੇ ਨੌਜਵਾਨ, ਇਧਰਲੇ ਬੰਨੇ ਤਰਤਾਲੀ ਮੋਟਰਸਾਈਕਲਾਂ ਦਾ ਜੇਤੂ seera pitho ਵਾਲਾ, ਕੱਲ੍ਹ ਹੀ ਕਹਿੰਦੇ ਪਾਕਿਸਤਾਨ ਦੇ ਵਿੱਚੋਂ ਨੌਜਵਾਨ ਖੇਡ ਕੇ ਪਰਤਿਆ। ਜੇ ਅੱਜ ਦੀਆਂ ਟੀਮਾਂ, ਅੱਜ ਦਾ ਇਹ ਟੂਰਨਾਮੈਂਟ ਵਧੀਆ ਲੱਗਾ, ਇੱਕ ਵਾਰੀ ਬਾਬਾ ਜੀ ਦੇ ਨਾਂ ਤੇ ਜ਼ੋਰਦਾਰ ਤਾੜੀਆਂ ਮਾਰ ਦਿਓ। ਸਾਰੇ ਪੁੱਜੇ ਹੋਏ ਦਰਸ਼ਕ ਵੀਰਾਂ ਦਾ ਧੰਨਵਾਦ ਹੈ। ਲਓ ਕਬੱਡੀ ਦਾ ਉੱਡਣਾ ਬਾਜ ਇਸ ਸਮੇਂ ਮਾਣੂਕੇ ਵਾਲਾ, ਕਹਿੰਦੇ ਇਸ ਵੇਲੇ ਇੰਗਲੈਂਡ ਦੇ ਵਿੱਚ ਖੇਡੇਗਾ ਮਾਣੂਕੇ ਦਾ ਜੀਵਨ। ਉਧਰਲੇ ਪਾਸੇ ਦੇਖੋ ਭੱਜ ਤੁਰਿਆ, ਭੱਜ ਤੁਰਿਆ। ਉਧਰ ਰਾਜੂ ਰਾਊਕੇ, ਰਾਜੂ ਰਾਊਕੇ ਵਾਲਾ ਸਾਡਾ ਵੀਰ ਇੱਕ ਸੌ ਰੁਪਏ ਦੇ ਮਾਣ ਪਿਆਰ ਜੀਵਨ ਲਈ ਰਾਜੂ ਰਾਊਕੇ ਸਾਡੇ ਸਤਿਕਾਰਯੋਗ ਵੀਰ ਹੈ। ਗੂੜੀਆਂ ਰਿਸ਼ਤੇਦਾਰੀਆਂ ਇਸ ਨਗਰ ਦੇ ਨਾਲ ਹੈ। ਇਧਰਲੇ ਪਾਸੇ ਸੁਲਤਾਨ ਤੇ ਗੱਲ ਕਰੇਗਾ ਦਿਆਲਪੁਰੇ ਦਾ ਅਸ਼ਰਫ।
ਲੋ ਖੇਡ ਮੈਦਾਨ ਵਿੱਚ ਕਬੱਡੀ sultan samspur ਲਈ ਪੈਂਦੀ ਹੈ। ਕਿੰਨ ਵੀ ਪਹਿਲਾਂ ਪਿਤਾ ਨੇ ਤਕੜੀ ਕਬੱਡੀ ਖੇਡੀ ਹੈ, ਹੁਣ ਗੱਲ ਪੁੱਤ ਦੀ ਹੈ। ਬੋਰਡ ਖੇਡਾਂ ਬੋਰਡ ਲੱਗਿਆ। ਲੋ ਉਧਰ ਦੌਧਰ ਪਿੰਡ ਕਿੰਨ ਵੀ ਵਰਿੰਦਰ ਨਾਲ ਆਏ ਕੇ ਧਾਰੀ ਦਾ ਆਏ ਕਿ ਸੰਸਪੁਰੀਏ ਸੁਲਤਾਨ ਦੇ ਹਿੱਸੇ ਦੇ ਵਿੱਚ। ਲੋ ਭੀਮ manuke gill ਵਾਲੇ ਦੀ ਅਗਲੀ ਕਬੱਡੀ ਪੈਂਦੀ ਹੈ। manuke gill ਪਿੰਡ ਕਿੰਨ ਵੀ ਕਬੱਡੀ ਦੇ ਖਿਡਾਰੀਆਂ ਦੀ ਮੇਰੇ ਵੀਰੋ ਨਰਸਰੀ ਮੰਨਿਆ ਜਾਂਦਾ, ਕਬੱਡੀ ਦੇ ਖਿਡਾਰੀਆਂ ਦਾ ਗੜ੍ਹ ਮੰਨਿਆ ਜਾਂਦਾ। ਉਧਰ ਦੋ ਨੰਬਰ ਦਾ ਜਾਫੀ ਲੋ ਪਿੰਦਾ gidderwindi ਪਿੰਡ ਦਾ, ਜਲਕੂਵਰ ਦੇ ਵਿੱਚ ਪੱਕੇ ਤੌਰ ਤੇ ਰਹਿੰਦਾ। ਕਿੰਨ ਵੀ ਪ੍ਰਮਾਤਮਾ ਦੇ ਨਾਲ ਭਾਈਆਂ ਨਾਲ ਵੜ ਕੇ ਪਿਆਰ ਹੈ ਤੇ ਐਂ ਜਾਫੀ ਦਾ, ਐਂ ਪਿੰਦੇ gidderwindi ਵਾਲੇ ਦਾ। ਉਧਰ ਮਨਜੀਤ ਸਿੰਘ ਜੀ ਸਿੱਧੂ ਜੱਟ ਕੈਨੇਡਾ ਵਾਲੇ, ਪੋਤਰਾ ਸਵਰਗੀ ਜੱਬੂ ਸਿੰਘ ਜੀ ਜੱਟ, ਜਿਨ੍ਹਾਂ ਵੱਲੋਂ ਕਬੱਡੀ ਓਪਨ ਦਾ ਦੂਜਾ ਇਨਾਮ ਇਕੱਤੀ ਹਜ਼ਾਰ ਰੁਪਇਆ ਦਿੱਤਾ ਜਾਣਾ ਹੈ। ਵੱਡਾ ਧੰਨਵਾਦ ਹੈ। ਲੋ ਕਬੱਡੀ gidderwindi ਪਿੰਡ ਦੇ ਕਿੰਨੇ ਨਵੀਂ, ਪਰ ਉਧਰ ਚਾਰਾਂ ਦੇ ਵਿੱਚੋਂ ਪਿੱਥੋਂ ਵਾਲਾ ਕਿ ਲਾਉਂਦਾ ਜਦੋਂ ਜੱਫੇ ਤੇ ਨਾ ਸਾਹ ਦਾ ਚੜਦਾ, ਰੱਖ ਧੌਣ ਤੇ ਹੱਥ ਜਦੋਂ ਲੱਤ ਵਿੱਚ ਵੜਦਾ ਤੇ ਉਸ ਗੱਭਰੂ ਕੋਲ ਤਾਂ ਯਾਰੋ ਲਗਾ ਨੇ ਬੜੇ। ਪਿੱਥੋਂ ਦਾ ਸ਼ੀਰਾ ਕਹਿੰਦੇ ਧਾਰੀ ਦੁਨੀਆ ਦੇ ਸ਼ੌਰ ਅੱਜ ਚੁਣ ਚੁਣ ਕੇ ਇਹ ਗੱਲ ਹੈ। ਲਓ ਮਾਣੂਕੇ ਦੇ ਬਾਜ ਦੀ ਗੱਲ, ਅਗਲੀ ਗੱਲ ਮੈਕ ਤੇ ਦਲਵਾ ਗੱਜਣ ਵਾਲਾ ਕਰਨਗੇ ਮਾਣੂਕੇ ਵਾਲੇ ਬਾਜ ਦੀ ਗੱਲ।
ਇਧਰਲੇ ਬੰਨੇ ਦੇਖੋ, ਕਬੱਡੀ ਦਾ ਬਾਜ ਇਸ ਸਮੇਂ ਕਬੱਡੀ ਪਾਉਂਦਾ ਹੈ। ਮਾਣੂਕੇ ਦਾ ਜੀਵਨ ਕਹਿੰਦੇ ਮਸਤਾਂ ਦੇ ਤੌਰ ਤੇ ਜਾਣਿਆ ਜਾਂਦਾ ਹੈ। ਮੈਚ ਸਮਾਪਤ, ਮੈਚ ਜਿਹੜਾ ਸਮਾਪਤ ਹੋ ਚੁੱਕਿਆ ਹੈ। ਚੱਲਦੇ ਹੋਏ ਮੁਕਾਬਲੇ ਦੇ ਵਿੱਚ ਮਾਣੂਕੇ ਗਿੱਲਾਂ ਦੀ ਟੀਮ ਜਿਹੜੀ ਅਸ਼ਰਫ ਪੁਆਇੰਟ ਬੋਲਦੇ ਨੌਜਵਾਨਾਂ।
ਚੱਲਦੇ ਮੈਚ ਦੇ ਵਿੱਚੋਂ ਸੋਲਾਂ ਪੁਆਇੰਟ manuke gill ਤੇ ਸਾਢੇ ਚੌਦਾਂ gidderwindi ਦੇ। ਮਾਣੂਕੇ ਗਿੱਲ ਦੀ ਟੀਮ ਜੇਤੂ ਹੈ। ਦਰਸ਼ਕੋ, ਤਾੜੀਆਂ ਮਾਰ ਦਿਓ ਬੜੇ ਮੈਚ ਵੇਖਣ ਦਾ।
ਭਾਈ ਮਿੱਤਰੋ, ਇਹ ਮੈਚ ਹੈ ਜਿਹੜਾ manuke gill ਨੇ ਜਿੱਤ ਲਿਆ ਹੈਗਾ। manuke gill ਦੇ ਰਹੇ ਨੇ ਸੋਲਾਂ ਪੁਆਇੰਟ ਔਰ gidderwindi ਦੇ ਰਹੇ ਨੇ ਸਾਢੇ ਚੌਦਾਂ ਪੁਆਇੰਟ। ਇਸੇ ਤਰ੍ਹਾਂ ਦੇ ਹੋਰ ਵੀ ਬਹੁਤ ਸਾਰੇ ਮੈਚ ਸਾਡੇ ਇਸ YouTube channel ਤੇ ਅਵੇਲੇਬਲ ਨੇ। ਇਹ ਇੱਕ ਮੈਚ ਅਸੀਂ ਤੁਹਾਡੇ ਲਈ ਹੁਣੇ ਸਿਲੈਕਟ ਕੀਤਾ, ਜਿਹਨੂੰ ਤੁਸੀਂ ਕਲਿੱਕ ਕਰਕੇ ਦੇਖ ਸਕਦੇ ਹੋ। ਨਾਲ ਹੀ ਤੁਹਾਨੂੰ ਰਿਕੁਐਸਟ ਹੈ ਕਿ ਸਾਡੇ YouTube ਦੇ ਚੈਨਲ ਨੂੰ ਸਬਸਕ੍ਰਾਈਬ ਵੀ ਜ਼ਰੂਰ ਕਰ ਲੈਣਾ ਹੈ, ਤਾਂ ਕਿ ਅੱਗੇ ਤੋਂ ਕੋਈ ਵੀ ਵੀਡੀਓ ਅਸੀਂ ਪਾਈਏ ਤਾਂ ਤੁਹਾਨੂੰ ਉਹਦਾ ਪਹਿਲਾਂ ਪਤਾ ਲੱਗੇ। ਨਾਲ ਹੀ ਇਸ ਵੀਡੀਓ ਨੂੰ ਵੀ ਤੁਸੀਂ ਵੱਧ ਤੋਂ ਵੱਧ ਸ਼ੇਅਰ ਔਰ ਲਾਈਕ ਕਰਨਾ ਹੈ। ਸਾਡੇ ਇਸ ਚੈਨਲ ਤੇ ਇਸੇ ਤਰ੍ਹਾਂ ਬਣੇ ਰਹੋ। ਤੁਹਾਡਾ ਬਹੁਤ ਬਹੁਤ ਸ਼ੁਕਰੀਆ।